ਮੈਂ ਸਮਝਦਾ ਵਾਂ ਕਿ ਜਿਹੋ ਜਿਹਾ ਸਵਾਗਤ ਲੁਧਿਆਣੇ 'ਚ ਦੁਰਗਾ ਮਾਤਾ ਮੰਦਿਰ ਤੋਂ ਸ਼ੁਰੂ ਹੋਇਆ ਸੀਗਾ, ਫਿਰ ਬਾਬਾ ਦੀਪ ਸਿੰਘ ਹੋਣ, ਸਟੱਡੀ ਸਰਕਲ ਹੋਣ, ਇਹ ਇਹ ਕ੍ਰਿਸ਼ਨਾ ਮੰਦਿਰ ਦੇ ਵਿੱਚ ਹੋਇਆ। ਮੈਂ ਜ਼ਿੰਦਗੀ ਦੇ ਵਿੱਚ ਆ ਆ ਆ ਚੁੰਨੀਆਂ ਨਹੀਂ ਮੈਨੂੰ ਕਦੀ ਪਈਆਂ। ਅੱਜ ਉਹ ਲੋਕੀ ਮੈਨੂੰ ਚੁੰਨੀਆਂ ਪਾ ਰਹੇ ਨੇ ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਆਏ ਸੀ, ਉਹਨਾਂ ਦੇ ਵੰਸ਼ਜ ਨੇ ਸਾਰੇ। ਇਹ ਪੰਡਤ ਕਿਰਪਾ ਰਾਮ ਜੀ ਦੱਤ ਔਰ ਗੁਰੂ ਸਾਹਿਬ ਨੇ ਉਹਨਾਂ ਕਰਕੇ ਸ਼ਹਾਦਤ ਦਿੱਤੀ ਸੀ। ਦਾ ਜੇ ਨਕਸ਼ਾ ਮੌਜੂਦ ਹੈ, ਅੱਜ ਜੇ ਮੰਦਰਾਂ ਦੇ ਵਿੱਚ ਟੱਲ ਵੱਜ ਰਹੇ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਬਹੁਤ ਵੱਡੀ ਸ਼ਹਾਦਤ ਦਾ ਕਾਰਨ ਹੈ। ਗੁਰੂ ਗੁਰੂ ਨਾਨਕ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਮੈਸੇਜ ਹੈ ਕਿ ਕਨਵਰਜਨ ਨਹੀਂ ਬਰਦਾਸ਼ਤ ਕੀਤੀ ਜਾਏਗੀ। ਉਹ ਭਾਵੇਂ ਤਲਵਾਰ ਦੇ ਜ਼ੋਰ 'ਚ ਹੋਣ, ਭਾਵੇਂ ਕਿਤੇ ਲਵ ਜਿਹਾਦ ਹੁੰਦਾ ਹੈ, ਅਸੀਂ ਉਹ ਸਾਰੀ ਕਨਵਰਜਨ ਦੇ ਖਿਲਾਫ ਹਾਂ। ਮੈਂ ਨਹੀਂ ਸੀ ਐਡੀ ਸਾਈਕਲ ਚਲਾਉਣ ਦੀ। ਪਹਿਲੇ ਦਿਨ ਸਤਾਨਵੇਂ ਕਿਲੋਮੀਟਰ, ਉਸ ਤੋਂ ਅਗਲੇ ਦਿਨ ਇੱਕ ਸੌ ਵੀਹ ਕਿਲੋਮੀਟਰ, ਕੱਲ੍ਹ ਇੱਕ ਸੌ ਪੈਂਤੀ ਕਿਲੋਮੀਟਰ ਚਲਾਈ ਹੈ। ਇਹ ਮੈਂ ਨਹੀਂ ਚਲਾ ਸਕਦਾ ਸੀਗਾ, ਲੇਕਿਨ ਇਹ ਗੁਰੂ ਚਲਵਾ ਰਿਹਾ ਔਰ ਗੁਰੂ ਹੀ ਸੁਨੇਹਾ ਦੇ ਰਿਹਾ। ਮੈਂ ਸਮਝਦਾ ਹਿੰਦੁਸਤਾਨ ਦੇ ਵਿੱਚ ਸਾਰਾ ਭਾਈਚਾਰਾ ਇਕੱਠਾ ਰਹਿਣਾ ਚਾਹੀਦਾ, ਹਿੰਦੁਸਤਾਨ ਮਜ਼ਬੂਤ ਹੋਣਾ ਚਾਹੀਦਾ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ Cycle Yatra ਕੱਢੀ ਜਾ ਰਹੀ ਹੈ। ਦਿੱਲੀ ਤੋਂ ਇਹ Cycle Yatra ਸ਼ੁਰੂ ਹੋਈ ਹੈ, ਇਸ ਵਕਤ ਲੁਧਿਆਣਾ ਦੇ ਵਿੱਚ ਪਹੁੰਚੀ ਆ। ਤਾਂ ManjitsinghGK ਜਿਹੜੇ ਨੇ ਖੁਦ ਇਸ Cycle Yatra ਦੀ ਅਗਵਾਈ ਕਰ ਰਹੇ ਨੇ, ਗੱਲਬਾਤ ਕਰ ਲੈਂਦੇ ਆ। ਜੀਕੇ ਸਾਹਿਬ, Cycle Yatra ਕੱਢ ਰਹੇ ਹੋ, ਦਿੱਲੀ ਤੋਂ ਸ਼ੁਰੂ ਹੋਈ ਹੋਈ ਹੈ, ਕੀ ਕਹਿਣਾ ਚਾਹੋਗੇ? ਅੱਜ ਲੁਧਿਆਣਾ ਦੇ ਵਿੱਚ ਪਹੁੰਚੀ ਹੈ Cycle Yatra.
ਮੈਂ ਸਮਝਦਾ ਵਾਂ ਕਿ ਜਿਹੋ ਜਿਹਾ ਸਵਾਗਤ ਲੁਧਿਆਣੇ 'ਚ ਦੁਰਗਾ ਮਾਤਾ ਮੰਦਿਰ ਤੋਂ ਸ਼ੁਰੂ ਹੋਇਆ ਸੀਗਾ, ਫਿਰ ਬਾਬਾ ਦੀਪ ਸਿੰਘ ਹੋਣ, ਸਟੱਡੀ ਸਰਕਲ ਹੋਣ, ਇਹ ਇਹ ਕ੍ਰਿਸ਼ਨਾ ਮੰਦਿਰ ਦੇ ਵਿੱਚ ਹੋਇਆ। ਮੈਂ ਜ਼ਿੰਦਗੀ ਦੇ ਵਿੱਚ ਆ ਆ ਆ ਚੁੰਨੀਆਂ ਨਹੀਂ ਮੈਨੂੰ ਕਦੀ ਪਈਆਂ। ਅੱਜ ਉਹ ਲੋਕੀ ਮੈਨੂੰ ਚੁੰਨੀਆਂ ਪਾ ਰਹੇ ਨੇ ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਆਏ ਸੀ, ਉਹਨਾਂ ਦੇ ਵੰਸ਼ਜ ਨੇ ਸਾਰੇ। ਇਹ ਪੰਡਤ ਕਿਰਪਾ ਰਾਮ ਜੀ ਦੱਤ ਔਰ ਗੁਰੂ ਸਾਹਿਬ ਨੇ ਉਹਨਾਂ ਕਰਕੇ ਸ਼ਹਾਦਤ ਦਿੱਤੀ ਸੀ। ਗੁਰੂ ਸਾਹਿਬ ਮਨਾ ਵੀ ਕਰ ਸਕਦੇ ਸੀ, ਕੀ ਲੋੜ ਸੀ ਔਰੰਗਜ਼ੇਬ ਨਾਲ ਇਸ਼ੂ ਬਣਾਉਣ ਦੀ, ਲੇਕਿਨ ਗੁਰੂ ਸਾਹਿਬ ਨੂੰ ਪਤਾ ਸੀ ਕਿ ਜੇ ਮੈਂ ਹਿੰਦੂ ਧਰਮ ਵਾਸਤੇ, ਹਿੰਦੁਸਤਾਨ ਵਾਸਤੇ ਜਾਨ ਦਿਆਂਗਾ, ਮੈਨੂੰ ਪੋਤਰੇ ਵੀ ਵਾਰਨੇ ਪੈਣਗੇ, ਮੈਨੂੰ ਸਿੱਖਾਂ ਦੇ ਬੰਦ-ਬੰਦ ਕਟਾਣੇ ਪੈਣਗੇ, ਖੋਪੜੀਆਂ ਉਤਾਰਨੀਆਂ ਪੈਣਗੀਆਂ, ਆਰੇ ਚਲਵਾਣੇ ਪੈਣਗੇ, ਲੇਕਿਨ ਗੁਰੂ ਨਾਨਕ ਦੇ ਘਰ 'ਚ ਕੋਈ ਆ ਜਾਵੇ, ਉਹ ਹਮੇਸ਼ਾ ਆਪਣੀ ਜਾਨ ਤੇ ਖੇਡ ਜਾਏਗਾ, ਲੇਕਿਨ ਉਹਨੂੰ ਬਚਾਏਗਾ। ਅੱਜ ਹਿੰਦੁਸਤਾਨ ਦਾ ਜੇ ਨਕਸ਼ਾ ਮੌਜੂਦ ਹੈ, ਅੱਜ ਜੇ ਮੰਦਰਾਂ ਦੇ ਵਿੱਚ ਟੱਲ ਵੱਜ ਰਹੇ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਬਹੁਤ ਵੱਡੀ ਸ਼ਹਾਦਤ ਦਾ ਕਾਰਨ ਹੈ।
ਇਹ ਕਿੰਨਾ ਕਿੰਨਾ ਕੁ ਜੱਥਾ ਜਿਹੜਾ ਵਾ ਇਸ ਯਾਤਰਾ ਦੇ ਵਿੱਚ ਚੱਲ ਰਿਹਾ ਵਾ? ਦਿੱਲੀ ਤੋਂ ਕਦੋਂ ਸ਼ੁਰੂ ਹੋਈ ਸੀ?
ਇੱਥੇ ਕਦੀ ਅਸੀਂ ਢਾਈ ਸੌ ਹੋ ਜਾਂਦੇ ਹਾਂ, ਕਦੀ ਪੰਜ ਸੌ ਹੋ ਜਾਂਦੇ ਹਾਂ, ਕਦੀ ਪੰਜਾਹ ਰਹਿ ਜਾਂਦੇ ਹਾਂ। ਮੈਂ ਸਮਝਦਾ ਗੱਲ ਇਹ ਨਹੀਂ ਹੈ। ਤੁਸੀਂ ਇਹ ਦੇਖੋ ਕਿ ਜਿੱਥੇ ਅਸੀਂ ਜਾ ਰਹੇ ਹਾਂ, ਹਜ਼ਾਰਾਂ ਲੋਕ ਸਵਾਗਤ ਕਰ ਰਹੇ ਨੇ। ਅੱਜ ਇਹ ਮੰਦਰ ਵਾਲੇ ਵੀਰਾਂ ਨੇ ਕੀਤਾ। ਤੁਸੀਂ ਇਹ ਸਮਝੋ ਨਾ ਕਿ ਇਹਦਾ ਮਤਲਬ ਹੈ ਕਿ ਮੈਸੇਜ ਜਾ ਰਿਹਾ ਗੁਰੂ ਗੁਰੂ ਨਾਨਕ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਮੈਸੇਜ ਹੈ ਕਿ ਕਨਵਰਜਨ ਨਹੀਂ ਬਰਦਾਸ਼ਤ ਕੀਤੀ ਜਾਏਗੀ। ਉਹ ਭਾਵੇਂ ਤਲਵਾਰ ਦੇ ਜ਼ੋਰ 'ਚ ਹੋਣ, ਭਾਵੇਂ ਈਸਾਈ ਪਾਦਰੀ ਉਹ ਕੰਨਾਂ 'ਚ ਫੂਕਾਂ ਮਾਰ ਕੇ ਮਿਰਗੀ ਦੇ ਦੌਰੇ ਬੰਦ ਕਰਦੇ ਨੇ, ਭੂਤ ਪ੍ਰੇਤ ਕੱਢਦੇ ਨੇ। ਇਹ ਹੜ੍ਹ ਆਏ ਸੀ, ਕਿੱਥੇ ਸੀ ਉਹ ਪਾਦਰੀ? ਮੈਂ ਸਮਝਦਾ ਕਿਤੇ ਲਵ ਜਿਹਾਦ ਹੁੰਦਾ ਹੈ। ਅਸੀਂ ਉਹ ਸਾਰੀ ਕਨਵਰਜਨ ਦੇ ਖਿਲਾਫ ਆ। ਮੈਂ ਸਾਈਕਲ ਚਲਾ ਰਿਹਾ ਇਸ ਉਮਰ 'ਚ, ਮੈਂ ਸਿਹਤ ਦੀ ਗੱਲ ਕਰ ਰਿਹਾ ਆ। ਸਾਡੀ ਬੱਚੇ ਜਿਹੜੇ ਨੇ ਡਰੱਗਸ ਵੱਲ ਜਾਂਦੇ ਨੇ, ਜਦੋਂ ਸਿਹਤ ਲਈ ਕੌਨਸ਼ੀਅਸ ਹੋਣਗੇ ਡਰੱਗਸ ਵੱਲ ਨਹੀਂ ਜਾਣਗੇ। ਅਸੀਂ ਡਰੱਗਸ ਦੇ ਖਿਲਾਫ ਆ। ਐਨਵਾਇਰਮੈਂਟ ਦੀ ਗੱਲ ਕਰ ਰਹੇ ਹਾਂ ਕਿ ਜੇ ਨਹੀਂ ਜ਼ਰੂਰੀ ਤੇ ਗੱਡੀਆਂ ਮੋਟਰਾਂ ਬੰਦ ਕਰੋ। ਪੰਜਾਬ ਦੇ ਕਿਸਾਨਾਂ ਨੂੰ, ਹਰਿਆਣੇ ਦੇ ਕਿਸਾਨਾਂ ਨੂੰ ਦਿੱਲੀ ਵਾਲੇ ਮੰਤਰੀ ਕਹਿੰਦੇ ਨੇ ਕਿ ਜੀ ਪਰਾਲੀ ਸਾੜਦੇ ਤੇ ਇੱਥੇ ਪੋਲੂਸ਼ਨ ਆ ਜਾਂਦਾ। ਉਹ ਉਹ ਤਾਂ ਡੇਢ ਪਰਸੈਂਟ ਪੋਲੂਸ਼ਨ ਹੈ, ਅਠਾਨਵੇਂ ਪਰਸੈਂਟ ਤੇ ਅਡਾਨੀ ਅੰਬਾਨੀ ਦੀਆਂ ਫੈਕਟਰੀਆਂ ਦਾ ਪੋਲੂਸ਼ਨ ਹੈ। ਉਹਨਾਂ ਨੂੰ ਫੜੋ ਨਾ ਜਾ ਕੇ। ਕਿਸਾਨ ਅੰਨਦਾਤਾ ਹੈ ਦੇਸ਼ ਦਾ, ਉਹ ਭਾਵੇਂ ਕਿਸੇ ਸਟੇਟ ਦਾ ਕਿਸਾਨ ਹੋਵੇ, ਉਸ ਨੂੰ ਵਿਲਨ ਸ਼ੋਅ ਕਰਨ ਦੀ ਕੋਸ਼ਿਸ਼ ਨਾ ਕਰੋ।
ਅੰਮ੍ਰਿਤਸਰ ਯਾਤਰਾ ਪਹੁੰਚੇਗੀ, ਅਰਦਾਸ ਕੀਤੀ ਜਾਵੇਗੀ, ਕੀ ਮੈਸੇਜ ਜਿਹੜਾ ਦਿੱਤਾ ਜਾਏਗਾ ਜਦੋਂ ਅੰਮ੍ਰਿਤਸਰ ਯਾਤਰਾ ਪਹੁੰਚੇਗੀ?
ਮੈਂ ਸਮਝਦਾ ਵਾਂ ਕਿ ਜਿਹੜੀ ਯਾਤਰਾ ਅੰਮ੍ਰਿਤਸਰ ਤੱਕ ਪਹੁੰਚੇਗੀ, ਮੇਰੇ 'ਚ ਤੇ ਹਿੰਮਤ ਨਹੀਂ ਸੀ ਐਡੀ ਸਾਈਕਲ ਚਲਾਉਣ ਦੀ। ਪਹਿਲੇ ਦਿਨ ਸਤਾਨਵੇਂ ਕਿਲੋਮੀਟਰ, ਉਸ ਤੋਂ ਅਗਲੇ ਦਿਨ ਇੱਕ ਸੌ ਵੀਹ ਕਿਲੋਮੀਟਰ, ਕੱਲ੍ਹ ਇੱਕ ਸੌ ਪੈਂਤੀ ਕਿਲੋਮੀਟਰ ਚਲਾਈ ਹੈ। ਇਹ ਮੈਂ ਨਹੀਂ ਚਲਾ ਸਕਦਾ ਸੀਗਾ, ਲੇਕਿਨ ਇਹ ਗੁਰੂ ਚਲਵਾ ਰਿਹਾ ਔਰ ਗੁਰੂ ਹੀ ਸੁਨੇਹਾ ਦੇ ਰਿਹਾ। ਮੈਂ ਸਮਝਦਾ ਹਿੰਦੁਸਤਾਨ ਦੇ ਵਿੱਚ ਸਾਰਾ ਭਾਈਚਾਰਾ ਇਕੱਠਾ ਰਹਿਣਾ ਚਾਹੀਦਾ, ਹਿੰਦੁਸਤਾਨ ਮਜ਼ਬੂਤ ਹੋਣਾ ਚਾਹੀਦਾ। ਤਾਂਹੀਓ ਮਜ਼ਬੂਤ ਹੋਏਗਾ ਜਦੋਂ ਸਰਕਾਰਾਂ ਵੀ ਪੰਜਾਬ ਨਾਲ ਮਤਰੇਈ ਮਾਂ ਦਾ ਸਲੂਕ ਨਾ ਕਰਨਗੇ, ਉਹਨਾਂ ਦਾ ਬਣਦਾ ਹੱਕ ਦੇਣਗੇ ਉਹਨਾਂ ਨੂੰ।
ਤਾਂ ਬਿਲਕੁਲ ਇਹ ਯਾਤਰਾ ਜਿਹੜੀ ਆ ਲੁਧਿਆਣਾ ਦੇ ਵਿੱਚ ਪਹੁੰਚੀ ਹੈ। ਤਸਵੀਰਾਂ ਦੇਖ ਸਕਦੇ ਹੋ, ਭਰਵਾਂ ਸਵਾਗਤ ਕੀਤਾ ਜਾ ਰਿਹਾ ਵਾ, ਲੰਗਰ ਜਿਹੜੇ ਨੇ ਉਹ ਵਰਤਾਏ ਜਾ ਰਹੇ ਨੇ। ਤਾਂ ਵੱਖ-ਵੱਖ ਥਾਵਾਂ ਤੇ ਇਹ ਯਾਤਰਾ ਦਾ ਸਵਾਗਤ ਕੀਤਾ ਜਾ ਰਿਹਾ ਵਾ। ਹਰ ਵਰਗ ਦੇ ਲੋਕ ਜਿਹੜੇ ਨੇ ਇਸ ਯਾਤਰਾ ਦੇ ਵਿੱਚ ਆ ਰਹੇ ਨੇ। Cycle Yatra ਇਸ ਵਕਤ ਲੁਧਿਆਣਾ ਦੇ ਵਿੱਚ ਚੱਲ ਰਹੀ ਹੈਗੀ ਆ। ਤਾਂ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਬੱਚਿਆਂ ਤੋਂ ਲੈ ਕੇ ਬਜ਼ੁਰਗ ਇਸ ਯਾਤਰਾ ਦੇ ਵਿੱਚ ਨੇ। ਕਿੰਨੇ ਕਿਲੋਮੀਟਰ ਦਾ ਸਫ਼ਰ ਜੀ ਤੈਅ ਕਰ ਚੁੱਕੇ ਹੋ? ਨਸ਼ੇ ਛੱਡੋ ਕੋਹੜ ਵੱਢੋ।
ਅਸੀਂ ਤਿੰਨ ਸੌ ਕਿਲੋਮੀਟਰ ਕਰਿਆ ਜੀ, ਤਿੰਨ ਸੌ ਸਾਢੇ ਤਿੰਨ ਸੌ ਕਰਿਆ ਜੀ।
ਤਿੰਨ ਸੌ ਕਿਲੋਮੀਟਰ ਚੱਲ ਰਿਹਾ।
ਹਾਂਜੀ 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 ਹਾਂਜੀ
ਅੱਛਾ, ਕੀ ਮੈਸੇਜ ਦੇਣਾ ਚਾਹੋਗੇ? ਇਸ ਉਮਰ ਦੇ ਵਿੱਚ ਤੁਸੀਂ ਯਾਤਰਾ ਕਰ ਰਹੇ ਹੋ, ਸਲੋਗਨ ਵੀ ਵੱਖਰੇ ਵੱਖਰੇ ਸਲੋਗਨ ਸਾਈਕਲਾਂ ਦੇ ਉੱਤੇ ਲਾਏ।
ਅੱਛਾ ਵੀ ਲੱਗਿਆ ਜੀ।
ਹਾਂਜੀ,
ਮੈਂ ਕਮਲਜੀਤ ਸਿੰਘ ਜੋਗੀਪੁਰ, ਸਾਬਕਾ ਮੈਨੇਜਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਰਿਟਾਇਰ ਹਾਂ ਜੀ ਮੈਂ, ਤੇ ਮੇਰੀ ਉਮਰ ਤਰੇਹਠ ਸਾਲ ਹੈ। ਮੈਂ ਡੇਲੀ ਸਾਈਕਲਿੰਗ ਸੱਤਰ ਅੱਸੀ ਕਿਲੋਮੀਟਰ ਕਰਦਾ। ਮੈਂ ਪਟਿਆਲੇ ਤੋਂ ਪਹਿਲਾਂ ਦਿੱਲੀ ਗਿਆ, ਦਿੱਲੀ ਤੋਂ ਫਿਰ ਜੀ ਕੇ ਸਾਹਿਬ ਨਾਲ ਜਿਹੜਾ ਇਹਨਾਂ ਨੇ ਸੰਦੇਸ਼ ਦਿੱਤਾ ਸੀ, ਸੀਸ ਦੀਆ ਪਰ ਸਿਰ ਨਾ ਦਿਆ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਸਾਈਕਲ ਰੈਲੀ ਕੱਢੀ ਗਈ ਹੈ, ਤਾਂ ਕਿ ਲੋਕ ਉਤਸ਼ਾਹ, ਲੋਕਾਂ ਨੂੰ ਉਤਸ਼ਾਹ ਮਿਲੇ, ਲੋਕ ਐਕਸਰਸਾਈਜ਼ ਕਰਨ। ਕਈ ਲੋਕ ਮਤਲਬ ਜਿੰਮ 'ਚ ਜਾ ਕੇ ਸਾਈਕਲ ਚਲਾਉਂਦੇ ਨੇ ਜੀ, ਹੈ ਜੀ। ਆਪਾਂ ਘਰੋਂ ਹੀ ਸਾਈਕਲ ਚਲਾ ਕੇ ਜਿੰਮ 'ਚ ਜਾਈਏ, ਉੱਥੇ ਸਾਨੂੰ ਸਾਈਕਲ ਚਲਾਉਣ ਦੀ ਲੋੜ ਨਾ ਪਵੇ, ਐਕਸਰਸਾਈਜ਼ ਕਰੀਏ, ਨਾਲੇ ਤੇਲ ਬਚੇ, ਨਾਲੇ ਪ੍ਰਦੂਸ਼ਣ ਬਚਦਾ ਹੈ ਜੀ, ਨਾਲੇ ਲੋਕਾਂ ਨੂੰ ਵਧੀਆ ਸੁਨੇਹਾ ਮਿਲਦਾ। ਜੇ ਸਾਡੀ ਸਿਹਤ ਫਿੱਟ ਹੈ ਤਾਂ ਅਸੀਂ ਫਿੱਟ ਹਾਂ ਜੀ।
ਗੁਰੂ ਜੀ ਦੇ ਸ਼ਹੀਦੀ ਦਿਹਾੜੇ ਨੂੰ ਇਹ ਸਮਰਪਿਤ ਹੈ ਸਾਈਕਲ ਯਾਤਰਾ ਜਿਹੜੀ ਕੱਢ ਰਹੇ ਹੋ, ਜਦੋਂ ਅੰਮ੍ਰਿਤਸਰ ਪਹੁੰਚੇਗੀ ਕੀ ਮੈਸੇਜ ਦੇਵੇਗੀ ਇਹ ਯਾਤਰਾ ਉੱਥੇ ਜਾ ਕੇ?
ਦੇਖੋ, ਇਹ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਰੇ ਧਰਮਾਂ ਦੀ ਰੱਖਿਆ ਕਰੀ, ਰੱਖਿਆ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਲੀ ਜਾ ਕੇ ਆਪਣੀ ਸੀਸ ਦਿਆ, ਉਹਨਾਂ ਨੇ ਪ੍ਰਚਾਰ ਕਰਿਆ ਹਿੰਦੂ ਧਰਮ ਦੀ ਰੱਖਿਆ ਵਾਸਤੇ। ਹਾਂਜੀ, ਉਹਨਾਂ ਨੇ ਕਿਹਾ ਵੀ ਜੇ ਤੁਸੀਂ ਔਰੰਗਜ਼ੇਬ ਦਾ ਸਖਤ ਕਾਨੂੰਨ ਸੀਗਾ ਵੀ ਤੁਸੀਂ ਸਾਰੇ ਮੁਸਲਮਾਨ ਬਣੋ, ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਪਹਿਲਾਂ ਗੁਰੂ ਤੇਗ ਬਹਾਦਰ ਨੂੰ ਤੁਸੀਂ ਮੁਸਲਮਾਨ ਬਣਾ ਦਿਓ, ਸਾਰੇ ਹਿੰਦੂ ਮੁਸਲਮਾਨ ਬਣ ਜਾਣਗੇ। ਇਸ ਲਈ ਇਹ ਸੰਦੇਸ਼ ਹੈ ਲੋਕਾਂ ਨੂੰ ਵੀ ਵੱਧ ਤੋਂ ਵੱਧ ਆਪਣੇ ਧਰਮ ਨਾਲ ਪੱਕੋ ਰਹੋ, ਗੁਰੂ ਸਿੱਖ ਧਰਮ ਦਾ ਸਤਿਕਾਰ ਕਰੋ, Gurbani ਪੜ੍ਹੋ, ਮਾੜੇ ਕੰਮਾਂ ਦਾ ਨਸ਼ੇ ਛੱਡੋ, ਨਸ਼ਿਆਂ ਨੂੰ ਨਾਲ ਦੂਰ ਰਹੋ, ਆਪਣੀ ਸਿਹਤ ਦਾ ਧਿਆਨ ਰੱਖੋ। ਤੇ ਪੰਜਾਬ 'ਚ ਰਹਿੰਦੇ ਆਪਾਂ, ਪੰਜਾਬੀ ਬੋਲੀਏ ਆਪਾਂ, ਹਾਂਜੀ, ਪੰਜਾਬੀ ਨਾਲ ਜੁੜੀਏ ਤਾਂ ਹੀ ਸਾਡੀ ਪਛਾਣ ਹੈ, ਜੇ ਪੰਜਾਬੀ ਬੋਲਾਂਗੇ ਜੀ। ਜੇ ਪੰਜਾਬੀ ਬੋਲਾਂਗੇ ਤਾਂ ਹੀ ਸਾਡਾ ਪੰਜਾਬ ਹੈ, ਪੰਜਾਬ ਨਾਲ ਹੀ ਹੈ, ਪੰਜਾਬੀ ਜਿੰਦਾਬਾਦ।
ਤਾਂ ਬਿਲਕੁਲ ਸਵਾਗਤ ਕੀਤਾ ਜਾ ਰਿਹਾ ਹੈ, ਲੁਧਿਆਣੇ ਦੇ ਲੋਕ ਜਿਹੜੇ ਨੇ ਸਵਾਗਤ ਕਰ ਰਹੇ ਨੇ। ਮੱਕੜ ਸਾਹਿਬ, ਸਵਾਗਤ ਕਰ ਰਹੇ ਹੋ, ਯਾਤਰਾ ਲੁਧਿਆਣਾ ਦੇ ਵਿੱਚ ਪਹੁੰਚੀ ਆ, ਮੈਸੇਜ ਵੀ ਵੱਖ-ਵੱਖ ਤਰ੍ਹਾਂ ਦੇ ਮੈਸੇਜ ਦੇ ਰਹੀ ਹੈ, ਹਰ ਧਰਮ ਦੇ ਲੋਕ ਜਿਹੜੇ ਨੇ ਇਸ ਦਾ ਸਵਾਗਤ ਵੀ ਕਰ ਰਹੇ ਨੇ, ਕੀ ਕਹਿਣਾ ਚਾਹੋਗੇ ਲੁਧਿਆਣਾ ਤੁਸੀਂ ਸਵਾਗਤ ਕਰ ਰਹੇ ਹੋ?
ਜਿਹੜੀ ਸਾਡੀ ਜਨਰੇਸ਼ਨ ਹੈ ਨਾ, ਬਹੁਤ ਸੁਭਾਗੇ ਵਾਲੀ ਹੈ, ਬਹੁਤ ਖੁਸ਼ੀਆਂ ਭਰੀ। ਉਹਨੇ ਸਭ ਕੁਝ ਦੇਖਿਆ, ਤਿੰਨ ਸੌ ਸਾਲਾ ਖਾਲਸਾ ਪੰਥ ਸਿਰਜਣਾ ਦੇਖਿਆ, ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਜਿਸ ਵਿੱਚ ਬਹੁਤ ਖੁਸ਼ੀ ਦਾ ਪਲ ਹੈ ਕਿ ਦਿੱਲੀ ਤੋਂ ਇਹ ਯਾਤਰਾ ਜਿਹੜੇ ਸਭ ਧਰਮਾਂ ਦਾ ਸਤਿਕਾਰ ਨੂੰ ਮੈਸੇਜ ਦਿੰਦੇ ਹੋਏ ਇੱਥੇ ਪਹੁੰਚੀ ਹੈ ਤੇ ਅਸੀਂ ਉਹਨਾਂ ਦਾ ਜੀ ਆਇਆਂ ਨੂੰ ਕਰਨੇ ਆ ਇੱਥੇ।
ਤਾਂ ਬਿਲਕੁਲ ਜਿਵੇਂ ਕਿ ਹਰ ਧਰਮ ਦੇ ਲੋਕ ਜਿਹੜੇ ਨੇ ਸਵਾਗਤ ਕਰ ਰਹੇ ਨੇ। ਤਾਂ ਤਾਂ ਇੱਥੇ ਮੈਡਮ ਵੀ ਮੌਜੂਦ ਨੇ। ਮੈਡਮ, ਸਾਈਕਲ ਯਾਤਰਾ ਦੇ ਵਿੱਚੋਂ ਦਿੱਲੀੋਂ ਤੁਸੀਂ ਨਾਲ ਚੱਲ ਰਹੇ ਹੋ ਜੀ, ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
हाँ जी।
ਅੱਜ ਯਾਤਰਾ ਲੁਧਿਆਣਾ ਦੇ ਵਿੱਚ ਪਹੁੰਚੀ ਆ, ਭਰਵਾਂ ਸਵਾਗਤ ਵੀ ਹੋ ਰਿਹਾ।
अ, यात्रा बहुत अच्छी है, बस मैं यही कहना चाहती हूँ, मुझे अच्छी लगी और हर तरह का सपोर्ट मिला मिल रहा हुआ है, कोई प्रॉब्लम नहीं है और मज़ा आ रहा है, बस यही कहना चाहती हूँ।
ਸਰ, ਇਹ ਸਾਡੀ ਇੱਕ ਸ਼ੇਰਨੀ ਹੈ ਜਿਹੜੀ ਦਿੱਲੀ ਤੋਂ ਸਾਡੇ ਨਾਲ ਚੱਲ ਰਹੀ ਹੈ, ਬਰਾਬਰ ਚੱਲ ਰਹੀ ਹੈ।
और
ਘਰੇ ਆਪਣੇ ਬੱਚੇ ਛੱਡ ਕੇ ਆਈ ਹੈ, ਆਪਣੇ ਹਸਬੈਂਡ ਨੂੰ ਉਹਨੇ ਕਿਹਾ ਵੀ ਤੂੰ ਜਾਓ, ਕਿਉਂਕਿ ਲੋਕਾਂ 'ਚ ਪ੍ਰਭਾਵ ਗੁਰੂ ਤੇਗ ਬਹਾਦਰ ਸਾਹਿਬ ਪ੍ਰਚਾਰ ਇੰਨਾ, ਸਿੱਖ ਧਰਮ ਦਾ ਪ੍ਰਚਾਰ, ਇਹ ਦੇਖੋ ਹਿੰਦੂ ਧਰਮ ਬਲੌਕ ਕਰਦੇ, ਫਿਰ ਵੀ ਕਿੰਨਾ ਇਹਨਾਂ ਦਾ ਹੌਸਲਾ ਹੈ ਜੀ, ਸਾਡੇ ਨਾਲ ਅੰਮ੍ਰਿਤਸਰ ਚੱਲੇ ਨੇ।
मेरा बड़ा मन था आने का, इसीलिए मैं आई हूँ।
ਦੇਖੋ।
ਅੱਛਾ, ਹਰ ਧਰਮ ਦੇ ਲੋਕ ਜਿਹੜੇ ਨੇ ਸਵਾਗਤ ਕਰ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਜਦੋਂ ਇਸ ਤਰ੍ਹਾਂ ਯਾਤਰਾ ਦੇ ਵਿੱਚ ਸਵਾਗਤ ਹੋਣਾ?
बहुत अच्छा लग रहा है, बहुत अच्छा।
ਤਾਂ ਬਿਲਕੁਲ ਤਸਵੀਰਾਂ ਨੇ, ਕੁਝ ਇੱਥੇ ਪੰਡਤ ਜੀ ਨੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਅੱਜ ਯਾਤਰਾ ਲੁਧਿਆਣਾ ਦੇ ਵਿੱਚ ਪਹੁੰਚੀ ਹੈ, ਕੀ ਕਹਿਣਾ ਚਾਹੋਗੇ, ਸਵਾਗਤ ਕਰ ਰਹੇ ਤੁਸੀਂ?
हम हार्दिक दिल से कृष्णा मंदिर प्रांगण में सभी जो यात्रा कर रहे हैं तो इनका हार्दिक अभिनंदन और ठाकुर जी से प्रार्थना करते हैं कि इनकी यात्रा मंगलमय बने और मंगल ही मंगल हो।
ਹਰ ਧਰਮ ਦਾ ਸਤਿਕਾਰ ਕੀਤਾ ਜਾ ਰਿਹਾ, ਅੱਜ ਹਿੰਦੂ ਧਰਮ ਵੀ ਸਵਾਗਤ ਕਰ ਰਿਹਾ, ਕੀ ਕਹਿਣਾ ਚਾਹੋਗੇ ਇਸ ਮੈਸੇਜ ਨੂੰ, ਕੀ ਕਿਸ ਤਰ੍ਹਾਂ ਮੈਸੇਜ ਦੇਣਾ ਚਾਹੋਗੇ ਤੁਸੀਂ?
हम ये मैसेज देना चाहते हैं, सभी जहाँ पर भी ये अगर रुकते हैं तो वहाँ पर सब इनका सम्मान करें, आदर करें, सत्कार करें और इनको प्यार दें।
यही हमारी प्रार्थना है।
ਤਾਂ ਬਿਲਕੁਲ ਇਹ ਲੁਧਿਆਣਾ ਦੇ ਵਿੱਚ ਇਹ Cycle Yatra ਇਸ ਵਕਤ ਪਹੁੰਚੀ ਆ, ਤਾਂ ਅ, ਵੱਡਾ ਸਵਾਗਤ ਕੀਤਾ ਜਾ ਰਿਹਾ ਮਨਜੀਤ ਸਿੰਘ ਜੀਕੇ ਜੀ ਦੀ ਅਗਵਾਈ ਦੇ ਵਿੱਚ ਇਹ ਯਾਤਰਾ ਜਿਹੜੀ ਚੱਲ ਰਹੀ ਆ। ਅ, ਤਾਂ ਲੁਧਿਆਣਾ ਤੋਂ ਹੁਣ ਇਹ ਅਗਲਾ ਪੜਾਅ ਜਿਹੜਾ ਜਲੰਧਰ ਹੋਵੇਗਾ, ਉਸ ਤੋਂ ਬਾਅਦ ਅੰਮ੍ਰਿਤਸਰ ਪਹੁੰਚੇਗੀ, ਜਿੱਥੇ ਅਰਦਾਸ ਕੀਤੀ ਜਾਵੇਗੀ। ਅ, ਸਰਬ ਧਰਮ ਦੀ ਜਿਹੜੀ ਰੱਖਿਆ, ਅ, ਉਸ ਦਾ ਪਾਲਣ ਕਰਨਾ, ਉਸ ਨੂੰ ਲੈ ਕੇ ਇਹ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਨਰਿੰਦਰ ਕੁਮਾਰ, ਜਗਬਾਣੀ ਟੀਵੀ, ਲੁਧਿਆਣਾ।